ਜੋ ਹਰ ਸਾਲ ਹੀ ਤੰਤਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਇਸ ਵਾਰ ਜੋ ਤੰਤਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ 533ਵਾਂ ਪ੍ਰਕਾਸ਼ ਪੁਰਬ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ ਜਿਸ ਵਿੱਚ ਕਾਦੀ ਜੱਤੇ ਰਾਗੀ ਜੱਤੇ ਸੰਤ ਮਹਾਂਪੁਰਖ ਪਹੁੰਚੇ ਹਨ ਇਸ ਵਿੱਚ ਸੰਤ ਬਾਬਾ ਰਾਜਵੰਦ ਸਿੰਘ ਜੀ ਸੰਤ ਬਾਬਾ ਗੁਰਨਾਮ ਸਿੰਘ ਜੀ ਸੰਤ ਬਾਬਾ ਜਸ਼ਨਪ੍ਰੀਤ ਸਿੰਘ ਜੀ ਮਾਖੇਵਾਲੀ ਅਤੇ ਢਾਡੀ ਜੱਥਾ ਪਾਈ ਇਮਨਦੀਪ ਸਿੰਘ ਜੀ ਪੰਚੇ ਹਨ ਤੋਂ ਉਹਨਾਂ ਦਾ ਮੈਂ ਧੰਨਵਾਦ ਕਰਦਾ ਆ ਮੈਂ ਤੇ ਉੱਥੇ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ ਆ ਕਿਉਂਕਿ ਇੱਕ ਦੇਖਿਆ ਜਾਵੇ ਤਾਂ ਇੱਕ ਸਾਲ ਬਾਅਦ ਇੱਕ ਤਾਂ ਬਾਨੇ ਨਾਲ ਦਾ ਸੰਬੰਧ ਨਿਕਲ ਜਾਂਦਾ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਮਹਾਰਾਜ ਜੀ ਕਿਰਪਾ ਕਰਦੇ ਨੇ ਕਰਾਉਣ ਵਾਲੇ ਮਹਾਰਾਜ ਨੇ ਉਹਨਾਂ ਦੀ ਸਾਰੇ ਕਿਰਪਾ ਜਿੰਨਾ ਚਿਰ ਪਰਮੇਸ਼ਰ ਦਾ ਹੱਥ ਸਿਰ ਤੇ ਨਾ ਹੋਵੇ ਉਹਨਾਂ ਚਿਰ ਬੰਦਾ ਕੱਖ ਨਹੀਂ ਕਰ ਸਕਦਾ ਜਦੋਂ ਪਰਮੇਸ਼ਰ ਦਾ ਹੱਥ ਸਿਰ ਤੇ ਹੋ ਗਿਆ ਤੇ ਫਿਰ ਕਰਵਾਉਣ ਵਾਲਾ ਜਦੋਂ ਸਿਰ ਤੇ ਆ ਤੇ ਫਿਰ ਆਪਣੇ ਆਪ ਹੀ ਕਾਰਜ ਸੰਪੂਰਨ ਹੋ ਜਾਂਦੇ ਨੇ ਇਹ ਮਹਾਰਾਜ ਜੀ ਦੀ ਦਇਆ ਦੇ ਨਾਲ ਹੀ ਸਾਰੇ ਪ੍ਰੋਗਰਾਮ ਹੁੰਦੇ ਨੇ ਤੇ ਮੈਂ ਉੱਥੇ ਹੀ ਧੰਨ ਧੰਨ ਬਾਬਾ ਸ਼੍ਰੀ ਤਨ ਮਹਾਰਾਜ ਜੀ ਦਾ ਬਹੁਤ ਧੰਨ ਕੋ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਦਾ ਸੇਵਾ ਨਿਵਾਜੀਆ ਜਿਨ੍ਹਾਂ ਨੇ ਦਾਸ ਤੇ ਸੀਸ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲਈ ਗਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਬਾਬਾ ਜੀ ਜਿਹੜੀਆਂ ਸੰਗਤ ਆਈਆਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੂਗਾ ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੂਗਾ ਕਿ ਆਪਣੇ ਮਨ ਦੇ ਅੰਦਰ ਜ਼ਰੂਰੀ ਨਹੀਂ ਹੈ ਧਰਮ ਜਿਹੜਾ ਮਰਜ਼ੀ ਹੋਵੇ ਆਪਣੇ ਮਨ ਦੇ ਅੰਦਰ ਪਰਮੇਸ਼ਰ ਦਾ ਇੱਕ ਨਾਮ ਲੈ ਲਓ ਚਾਹੇ ਅੱਲਾ ਕਹੋ ਚਾਹੇ ਰਹੀਮ ਕਹੋ ਚਾਹੇ ਖੁਦਾ ਕਹੋ ਚਾਹੇ ਰਵਿਦਾਸ ਕਹੋ ਚਾਹੇ ਠਾਕੁਰ ਕਹੋ ਪਰਮੇਸ਼ਰ ਨੂੰ ਧਿਆਣਾ ਸ਼ੁਰੂ ਕਰ ਦੋ ਤੇ ਗੁਰਮਖ ਪਿਆਰਿਓ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਤੁਸੀਂ ਜਿਹੜੇ ਮਰਜ਼ੀ ਪਰਮੇਸ਼ਰ ਨੂੰ ਧਿਆ ਲਓ ਪਰਮੇਸ਼ਰ ਇੱਕ ਹੈ ਉਸ ਪਰਮੇਸ਼ਰ ਨੇ ਜਦੋਂ ਤੇਰੀ ਆਵਾਜ਼ ਸੁਣ ਲਈ ਤੇ ਤੇਰੇ ਬੇੜੇ ਬੰਨੇ ਆਪਣੇ ਆਪ ਲੱਗ ਜਾਣੇ ਨੇ। ਪਤਾ ਹੀ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਨਾਜ਼ੁਕ ਹੋਈ ਹੋਈ ਹੈ। ਹਾਂਜੀ ਹਾਂਜੀ। ਬਾਕੀ ਪਈ ਚੱਫੇ-ਗੁੰਧੀਆਂ ਹੋਣਗੀਆਂ ਜਿਹੜੀਆਂ ਕਿ ਲੋਕਾਂ ਦੇ ਹੈਲਪ ਵਾਸਤੇ ਪਿੰਡਾਂ-ਪਿੰਡਾਂ 'ਚ ਪਹੁੰਚੇ ਹੋਣਗੇ। ਜੀ ਮਹਾਰਾਜ। ਉਹਨਾਂ ਬਾਰੇ ਤੁਸੀਂ ਕੀ ਕੁਰੀ ਕਰਦੇ ਹੋ ਯਾ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ? ਮੈਂ ਇਹੀ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜੇ ਉਹਨਾਂ ਤੇ ਪੀੜ ਆਈ ਹੈ ਸਾਡਾ ਫਰਜ਼ ਬਣਦਾ ਅਸੀਂ ਨਾਲ ਮਿਲ ਕੇ ਇਕੱਠੇ ਹੋ ਕੇ ਉਹਨਾਂ ਦੀ ਮਦਦ ਕਰੀਏ। ਤੇ ਸਾਡਾ ਫਰਜ਼ ਬਣਦਾ ਹੈ ਤੇ ਕਿੱਥੇ ਹੋ ਕੇ ਦਸਵੰਦ ਕੱਢ ਕੇ ਤੇ ਦਸਵੰਦ ਕੱਟ ਕੇ ਰਸ਼ਨ ਬਾਣੇ ਜੋੜ ਕੇ ਉਹਨਾਂ ਦੀ ਹੈਲਪ ਕਰੀ ਉਹਨਾਂ ਦੀ ਮਦਦ ਕਰੀਏ ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਗੁਰਮਖ ਪਿਆਰਿਓ ਜੇ ਕਈ ਆਪਾਂ ਗਿਰ ਘੜ ਦੀ ਗੋਲਕ ਵਿੱਚ ਪਾਉਣ ਨਾਲੋਂ ਇਹਨਾਂ ਦੀ ਮਦਦ ਕਰਦੋ ਉਹ ਜ਼ਿਆਦਾ ਪੁੰਨ ਲੱਗਦਾ ਹੈ ਤੇ ਮਹਾਰਾਜ ਜੀ ਨੇ ਮਹਾਰਾਜ ਜੀ ਫਿਰ ਆਪ ਸਹਾਇਓ ਕੇ ਇਹ ਸੇਵਾ ਲੈਂਦੇ ਨੇ ਤੇ ਫਿਰ ਆਪ ਹੀ ਵਡਿਆਈ ਆਪਣੇ ਪਿਆਰੇ ਨੂੰ ਮਾਣ ਦੇਣੇ ਬਟੇ ਬਲਾ ਕੇ ਚਕਾਰਾ ਬਣਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋਨਿਹਾਲ ਜਿੰਦਾਬਾਦ ਆਇ ਕਰਾ ਕੀ ਆਵੇ ਨਿਆਲ ਹੋ ਜਾਵੇ ਗੁਰੂ ਨਾਨਕ ਦੇਵ ਜੀ ਮਹਾਰਾਜਿਆਂ ਨੂੰ ਭਾਵੇ ਸੋਨਿਹਾਲ ਹੋ ਜਾਵੇ ਹਾ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੰਤੇ